ਕਿਰਨ, ਤੁਹਾਡੇ ਵਾਸਤੇ ਗੱਲਾਂ ਕਹਿਣੀਆਂ ਬੜੀਆਂ ਸੌਖੀਆਂ ਵਾ, ਪਰ ਜਿਹਨੂੰ ਚਾਰ ਚੁਫੇਰਿਓਂ ਇਹੀ ਸੁਣਨ ਨੂੰ ਮਿਲੇ ਕਿ ਰੱਬ ਐਰਕੀ ਮੁੰਡਾ ਦਵੇ, ਉਹਦੇ ਵਾਸਤੇ 9 ਮਹੀਨੇ ਕੱਢਣੇ ਬੜੇ ਔਖੇ ਆ। ਪਰ ਤੁਸੀਂ ਇਹ ਗੱਲਾਂ ਨੂੰ ਨਹੀਂ ਸਮਝ ਸਕਦੀਆਂ।
ਮੈਂ ਇਹਨੂੰ ਬਥੇਰਾ ਕਿਹਾ ਸੀ ਵੀ ਆਪਣਾ ਟਾਈਮ ਟਪਾ ਲਾ, ਪਰ ਇਹਨੇ ਮੇਰੀ ਇੱਕ ਨਹੀਂ ਮੰਨੀ। ਇਹਨੂੰ ਨਰਸ ਨੇ ਵੀ ਕਿਹਾ ਸੀ ਵੀ ਬੱਚਾ ਕਮਜ਼ੋਰ ਆ ਤੇ ਕੋਈ ਪਰੇਸ਼ਾਨੀ ਨਹੀਂ ਲੈਣੀ, ਪਰ ਇਹਨੇ ਕਿੱਥੇ ਮੇਰੀ ਮੰਨੀ ਆ? ਉਹ ਕੰਮ ਕਰਤਾ ਨਾ ਜਿਹਦਾ ਡਰ ਸੀਗਾ।
ਮਾਫ ਕਰਿਓ ਮੰਮੀ ਜੀ, ਅੱਜ ਤੱਕ ਮੈਂ ਤੁਹਾਨੂੰ ਕੁਝ ਨਹੀਂ ਕਿਹਾ, ਪਰ ਮੈਂ ਹੁਣ ਤੁਹਾਨੂੰ ਕੁਝ ਕਹਿਣਾ ਆ। ਤੁਹਾਨੂੰ ਪਤਾ ਆ ਭਾਬੀ ਨਾਲ ਜੋ ਕੁਝ ਵੀ ਹੋਇਆ, ਇਹ ਕਿਉਂ ਹੋਇਆ ਆ? ਨਰਸ ਨੇ ਕਿਹਾ ਸੀ ਨਾ ਕਿ ਭਾਬੀ ਨੂੰ ਕੋਈ ਟੈਨਸ਼ਨ ਨਹੀਂ ਦੇਣੀ, ਤੇ ਜੋ ਕੁਝ ਭਾਬੀ ਨਾਲ ਅੱਜ ਹੋਇਆ ਆ ਨਾ, ਇਹਦੇ ਵਿੱਚ ਨਾ ਕਿਤੇ ਨਾ ਕਿਤੇ ਹੱਥ ਤੁਹਾਡਾ ਵੀ ਹੈਗਾ ਆ।
ਵੇ ਮੇਰਾ ਕੀ ਹੱਥ ਆ? ਮੈਂ ਚਾਹੁੰਦੀ ਹਾਂ ਵੀ ਮੇਰੇ ਘਰ ਦੇ ਜੀ ਦਾ ਨੁਕਸਾਨ ਹੋਵੇ?
ਮੰਮੀ ਜੀ, ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਤੁਸੀਂ ਕੀ ਚਾਹੁੰਦੇ ਸੀ ਤੇ ਕੀ ਨਹੀਂ, ਪਰ ਤੁਹਾਨੂੰ ਵੀ ਪਤਾ ਆ, ਡਾਕਟਰ ਨੇ ਕਿਹਾ ਸੀ ਵੀ ਭਾਬੀ ਨੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਦੇਣੀ, ਭਾਬੀ ਦੀ ਸਿਹਤ ਵਾਸਤੇ ਚੰਗੀ ਨਹੀਂ ਹੈਗੀ। ਪਰ ਭਾਬੀ ਪਤਾ ਤੁਹਾਨੂੰ ਕਿਸ ਗੱਲ ਦੀ ਟੈਨਸ਼ਨ ਲੈਂਦੇ ਸੀ? ਉਹਨਾਂ ਨੂੰ ਇਸ ਗੱਲ ਦੀ ਟੈਨਸ਼ਨ ਸੀ ਵੀ ਮੇਰੇ ਪਹਿਲਾਂ ਹੀ ਕੁੜੀ ਆ, ਤੇ ਜੇ ਫੇਰ ਮੇਰੇ ਘਰ ਕੁੜੀ ਹੋ ਗਈ, ਮੁੰਡਾ ਨਾ ਹੋਇਆ, ਤੇ ਫੇਰ ਪਤਾ ਨਹੀਂ ਮੇਰੀ ਕੁੜੀ ਨਾਲ ਕੀ ਹੋਏਗਾ।
ਵੇ ਇਹ 'ਚ ਟੈਨਸ਼ਨ ਲੈਣ ਵਾਲੀ ਕਿਹੜੀ ਗੱਲ ਸੀ? ਸਾਰਿਆਂ ਨੂੰ ਹੁੰਦਾ ਆ ਵੀ ਪਹਿਲਾਂ ਕੁੜੀ ਸੀ ਤੇ ਹੁਣ ਮੁੰਡਾ ਹੋ ਜੇ। ਇਹਨੇ ਤੇ ਟੈਨਸ਼ਨ ਲੈ ਕੇ ਮੇਰੀ ਉਹ ਵੀ ਖੁਸ਼ੀ ਖੋਹ ਲਈ।
ਆ ਲਓ ਮੰਮੀ ਜੀ, ਪਾਣੀ ਪੀ ਲਓ।
ਲੈ ਜਾ ਨੀ ਲੈ ਜਾ, ਮੈਂ ਨਹੀਂ ਪੀਣਾ ਪਾਣੀ ਪੂਣੀ।
ਮੰਮੀ ਜੀ, ਬਸ ਕਰੋ, ਤੁਹਾਨੂੰ ਰੱਬ ਦਾ ਵਾਸਤਾ ਵਾ। ਜੋ ਕੁਝ ਹੋਣਾ ਨਾ ਉਹ ਹੋ ਗਿਆ, ਉਹ ਤੇ ਮਿੱਟੀ ਪਾਓ। ਦੀਦੀ ਦੀ ਇਸ ਹਾਲਤ ਦੇ ਨਾ ਕਿਤੇ ਨਾ ਕਿਤੇ ਤੁਸੀਂ ਵੀ ਜ਼ਿੰਮੇਵਾਰ ਜੇ।
ਆਹੋ, ਤੇਰੀ ਕਸਰ ਰਹਿ ਗਈ ਸੀ ਮੈਨੂੰ ਗੱਲਾਂ ਸੁਣਾਉਣ ਵਾਸਤੇ। ਤੂੰ ਆ ਜਾ।
ਮੰਮੀ ਜੀ, ਯਾਦ ਕਰੋ ਉਹ ਪਹਿਲਾ ਦਿਨ ਜਿੱਦਣ ਦੀਦੀ ਨੇ ਤੁਹਾਨੂੰ ਪਹਿਲੀ ਵਾਰੀ ਦੱਸਿਆ ਸੀ ਕਿ ਮੇਰੇ ਘਰ ਨਿਆਣਾ ਹੋਣ ਵਾਲਾ ਵਾ। ਉਹ ਦਿਨ ਤੋਂ ਲੈ ਕੇ ਅੱਜ 6 ਮਹੀਨੇ ਹੋ ਗਏ ਆ ਤੇ ਤੁਸੀਂ ਇਹੋ ਜਿਹਾ ਕੋਈ ਦਿਨ ਨਹੀਂ ਛੱਡਿਆ ਜਿੱਦਣ ਦੀਦੀ ਤੇ ਨਾ ਜ਼ੋਰ ਪਾਇਆ ਹੋਏ ਕਿ ਤੇਰੇ ਘਰ ਮੁੰਡਾ ਹੀ ਹੋਊਗਾ। ਤੇ ਉਸੇ ਮੁੰਡੇ ਕੁੜੀ ਦੇ ਚੱਕਰ 'ਚ ਨਾ ਦੀਦੀ ਨੇ ਇੰਨੀ ਟੈਨਸ਼ਨ ਲੈ ਲਈ ਆ ਤੇ ਅੱਜ ਆਪਣਾ ਨੁਕਸਾਨ ਕਰਾ ਬੈਠੇ ਆ।
ਨਹੀਂ, ਇਹ ਸਾਰੇ ਡਾਕਟਰਾਂ ਦੇ ਬਹਾਨੇ ਆ, ਤੂੰ ਬਹੁਤੀਆਂ ਗੱਲਾਂ ਨਾ ਕਰ।
ਮੰਮੀ, ਕਾਹਦੇ ਬਹਾਨੇ ਡਾਕਟਰ ਲਾਉਂਦੇ ਆ? ਉਹਨਾਂ ਨੇ ਤੇ ਪਹਿਲਾਂ ਹੀ ਕਹਿਤਾ ਸੀ ਵੀ ਭਾਬੀ ਨੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਦੇਣੀ, ਪਰ ਤੁਸੀਂ ਬਾਰ-ਬਾਰ ਭਾਬੀ ਦੇ ਕੰਨਾਂ ਲਾਗੇ ਜਾ ਕੇ ਇਹੋ ਗੱਲ ਕਰਦੇ ਸੀ ਵੀ ਵੇਖੀਂ ਐਤਕਾਂ ਤੇਰੇ ਘਰ ਮੁੰਡਾ ਹੀ ਹੋਊਗਾ। ਬਸ ਇਸੇ ਗੱਲ ਦੀ ਭਾਬੀ ਨੇ ਟੈਨਸ਼ਨ ਲੈ ਲਈ ਵੀ ਜੇ ਕੁੜੀ ਹੋ ਗਈ ਤੇ ਫਿਰ ਮੇਰੀ ਕੁੜੀ ਦਾ ਕੀ ਬਣੂਗਾ। ਮੰਮੀ, ਜਿਹੜੀ ਟੈਨਸ਼ਨ ਹੁੰਦੀ ਆ ਨਾ, ਇਹ ਬੰਦੇ ਨੂੰ ਜੀਂਦਿਆਂ ਮਾਰ ਦਿੰਦੀ ਆ। ਤਾਂ ਕਰਕੇ ਨਾ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਇੱਕੋ ਬੇਨਤੀ ਕਰਦਾ ਵੀ ਜੋ ਕੁਝ ਹੋਣਾ ਸੀ ਨਾ ਹੋ ਗਿਆ, ਇਸ ਗੱਲ ਤੇ ਮਿੱਟੀ ਪਾਓ ਤੇ ਭਾਬੀ ਨੂੰ ਜਾ ਕੇ ਹੌਸਲਾ ਦੇਵੋ। ਤੇ ਮੇਰੀ ਇੱਕ ਗੱਲ ਪੱਲੇ ਨਾਲ ਬੰਨ੍ਹ ਕੇ ਰੱਖ ਲਓ ਮੰਮੀ ਜੀ, ਕਦੇ ਵੀ ਕਿਸੇ ਮਾਂ ਨੂੰ ਇੰਨਾ ਦੁਖੀ ਨਾ ਕਰੋ ਵੀ ਉਹਨੂੰ ਆਹ ਦਿਨ ਵੇਖਣਾ ਪੈ ਜੇ।
ਹਾਂਜੀ ਮੰਮੀ ਜੀ, ਨਵ ਸਹੀ ਗੱਲ ਕਹਿਣ ਡਿਆ। ਜੋ ਕੁਝ ਹੋਣਾ ਸੀ ਨਾ ਉਹ ਹੋ ਗਿਆ। ਜੇ ਦੀਦੀ ਠੀਕ ਹੋਣਗੇ ਤੇ ਰੱਬ ਸਾਨੂੰ ਦੁਬਾਰਾ ਹੀ ਖੁਸ਼ੀਆਂ ਦੇ ਦੇਗਾ। ਹੁਣ ਦੀਦੀ ਨੂੰ ਸਾਡੀ ਲੋੜ ਆ, ਆਪਾਂ ਦੀਦੀ ਦੇ ਨਾਲ ਜਾ ਖਲੋਈਏ, ਕਿਉਂਕਿ ਅਸੀਂ ਤੁਸੀਂ ਸਿਰਫ ਗੱਲਾਂ ਕਰ ਸਕਦੇ ਆ। ਜਿਸ ਇਨਸਾਨ ਤੇ ਬੀਤਣ ਡਈ ਹੈ ਨਾ, ਦੁੱਖ ਸਿਰਫ ਉਹੀ ਜਾਣਦਾ ਵਾ।
ਹਾਂ ਪੁੱਤ, ਗਲਤੀ ਤੇ ਮੇਰੇ ਕੋਲ ਹੋਈ ਆ। ਮੈਂ ਹਰ ਟਾਈਮ ਉਹਦੇ ਲਾਗੇ ਜਾ ਕੇ ਤੇ ਮੁੰਡਾ ਮੁੰਡਾ ਹੀ ਕਰਦੀ ਰਹਿੰਦੀ ਹਾਂ। ਮੈਨੂੰ ਕੀ ਪਤਾ ਸੀ ਵੀ ਇਸ ਗੱਲ ਦਾ ਉਹ ਬੋਝ ਪਾ ਕੇ ਬਹਿ ਜਾਏਗੀ।
ਉਹ ਚਲੋ ਕੋਈ ਗੱਲ ਨਹੀਂ ਮੰਮੀ, ਜੋ ਕੁਝ ਹੋਣਾ ਸੀ ਹੋ ਗਿਆ, ਤੇ ਚਲੋ ਆਪਾਂ ਭਾਬੀ ਕੋਲ ਚੱਲੀਏ ਤੇ ਉਹਨੂੰ ਜਾ ਕੇ ਤੇ ਹੌਸਲਾ ਦਈਏ।
ਚੱਲ ਪੁੱਤ।
ਹਾਂਜੀ।